ਪੰਜਾਬ ਦਾ ਵਿਧਾਨ ਸਭਾ ਹਲਕਾ ਆਨੰਦਪੁਰ ਸਾਹਿਬ, ਜਿੱਥੋਂ ਕੈਬਨਿਟ ਮੰਤਰੀ ਮਦਨ ਮੋਹਨ ਮਿੱਤਲ ਵਿਧਾਇਕ ਨੇ। ਇਸ ਹਲਕੇ ਦੇ ਲੋਕਾਂ ਦੀਆਂ ਸਮੱਸਿਆਵਾਂ ਜਾਣਨ ਲਈ ABP ਸਾਂਝਾ ਪਹੁੰਚਿਆ ਤਾਂ ਸਾਹਮਣੇ ਆਇਆ ਲੋਕਾਂ ਦਾ ਦਰਦ। ਆਨੰਦਪੁਰ ਸਾਹਿਬ ਦੇ ਲੋਕਾਂ ਦੀਆਂ ਦੋ ਵੱਡੀਆਂ ਸਮੱਸਿਆਵਾਂ ਨੇ, ਇੱਕ ਸੋਕਾ ਤੇ ਦੂਜਾ ਡੋਬਾ। ਜੀ ਹਾਂ, ਇੱਕ ਹੀ ਹਲਕੇ 'ਚ ਕੁਝ ਲੋਕ ਸੋਕੇ ਦੀ ਮਾਰ ਝੱਲ ਰਹੇ ਨੇ ਤਾਂ ਕੁਝ ਹੜ੍ਹਾਂ ਦੀ ਸਮੱਸਿਆਵਾਂ ਨਾਲ ਆਏ ਦਿਨ ਦੋ ਚਾਰ ਹੁੰਦੇ ਨੇ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਉਸ ਇਲਾਕੇ ਦੀ ਜਿੱਥੇ ਸੋਕਾ ਯਾਨੀ ਪਾਣੀ ਦੀ ਵੱਡੀ ਘਾਟ ਹੈ। ਇੱਥੇ ਫਸਲਾਂ ਸਿਰਫ ਮੀਂਹ ਦੇ ਪਾਣੀ ਨਾਲ ਹੀ ਹੁੰਦੀਆਂ ਨੇ। ਆਪਣੀਆਂ ਇਹਨਾਂ ਸਮੱਸਿਆਵਾਂ ਲਈ ਲੋਕ ਸਮੇਂ ਦੀਆਂ ਸਰਕਾਰਾਂ ਨੂੰ ਕੋਸ ਰਹੇ ਨੇ।
ਪੰਜਾਬ ਗੁਰੂਆਂ, ਪੀਰਾਂ, ਪੈਗੰਬਰਾਂ ਤੇ ਸੂਫੀਆਂ ਦੀ ਧਰਤੀ ਹੈ। ਸ੍ਰੀ ਆਨੰਦਪੁਰ ਸਾਹਿਬ ਨੂੰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਧਰਤੀ ਕਿਹਾ ਜਾਂਦਾ ਹੈ। ਅਸੀਂ ਆਨੰਦਪੁਰ ਸਾਹਿਬ ਹਲਕੇ ਦੇ ਇਲਾਕੇ ਚੰਗਰ ਇਲਾਕੇ ਦੇ ਲੋਕ ਦਹਾਕਿਆਂ ਤੋਂ ਵੱਡੀਆਂ ਸਮੱਸਿਆਵਾਂ ਦਾ ਸਾਹਮਣਾ ਕਰ ਰਹੇ ਨੇ। ਪੰਜਾਬ ਦਾ ਜ਼ਿਆਦਾਤਰ ਇਲਾਕਾ ਮੈਦਾਨੀ ਹੈ, ਪਰ ਆਨੰਦਪੁਰ ਸਾਹਿਬ ਦਾ area, ਪਠਾਨਕੋਟ ਦਾ area, ਬਹੁਤ ਥੋੜ੍ਹੇ ਏਰੀਏ ਨੇ ਜਿਹੜੇ ਪਹਾੜੀ ਏਰੀਏ ਨੇ। ਇਹਨਾਂ ਪਹਾੜਾਂ 'ਚ ਹੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀਆਂ ਫੌਜਾਂ ਰਹਿੰਦੀਆਂ ਰਹੀਆਂ ਨੇ। ਅਸੀਂ ਚੰਗਰ ਇਲਾਕੇ 'ਚ ਪਹੁੰਚੇ ਹਾਂ ਜਿੱਥੇ ਲੋਕਾਂ ਦੀਆਂ ਸਮੱਸਿਆਵਾਂ ਹੱਲ ਨਹੀਂ ਹੋਈਆਂ। ਲੰਮਾ ਸਮਾਂ ਹੋ ਗਿਆ ਸਰਕਾਰਾਂ ਬਣਦੀਆਂ ਨੂੰ, ਪਰ ਇਹ ਲੋਕ ਕਹਿ ਰਹੇ ਨੇ ਕਿ ਸਾਡੀਆਂ ਸਮੱਸਿਆਵਾਂ ਹੱਲ ਨਹੀਂ ਹੋਈਆਂ, ਬੁਨਿਆਦੀ ਸਮੱਸਿਆਵਾਂ ਨਾਲ ਜੂਝ ਰਹੇ ਨੇ। ਅਸੀਂ ਇਲਾਕੇ ਦੇ ਲੋਕਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸਭ ਤੋਂ ਪਹਿਲਾਂ ਅਸੀਂ ਮਾਤਾਵਾਂ ਕੋਲੇ ਆਏ ਹਾਂ। ਮਾਤਾ ਜੀ, ਕੀ ਇੱਥੇ ਸਭ ਤੋਂ ਵੱਡੀ ਸਮੱਸਿਆ ਹੈਗੀ?
ਸਮੱਸਿਆ ਤਾਂ ਆ ਹੈ ਜੀ ਵੀ ਇੱਥੇ ਪਾਣੀ ਨਹੀਂ, ਸਾਡੇ ਪਾਣੀ ਨਹੀਂ ਲੱਗ ਰਿਹਾ ਹੈ, ਬਹੁਤ ਤੰਗੀ ਹੈ ਇਸ ਵਾਸਤੇ। ਦੇਖੋ
ਆ ਜਿਹੜੀ ਪਿੱਛੇ ਫਸਲ ਖੜੀ ਹੈਗੀ,
ਸੁੱਕ ਰਹੀ ਇਸ ਵਕਤ।
ਇਹ ਕਿਹੜੇ ਪਾਣੀ ਨਾਲ ਹੁੰਦੀ ਹੈ ਜਿਹੜੀ ਫਸਲ ਪਿੱਛੇ ਖੜੀ ਹੈ?
ਇਹ ਮਾਰੂ ਪਾਣੀ ਨਾਲ ਹੋ ਰਹੀ ਜੀ।
ਮੀਂਹ ਦਾ ਪਾਣੀ ਹੈ ਜਿਹੜਾ।
ਹਾਂਜੀ, ਉਹ ਵੀ ਕਦੀ ਕਦੀ ਪੈ ਰਿਹਾ, ਸੁੱਕ ਰਹੀ, ਬਹੁਤ ਬੁਰਾ ਹਾਲ।
ਤੁਹਾਨੂੰ ਕੀ ਲੱਗਦਾ ਵੱਡੀ ਸਮੱਸਿਆ ਕੀ ਹੈ ਚੰਗਰ ਇਲਾਕੇ ਦੀ?
ਪਾਣੀ ਦੀ ਹੈ ਜੀ ਜ਼ਿਆਦਾ ਕਰਕੇ, ਵੀ ਸਾਡੇ ਪਾਣੀ ਦੀ ਬਹੁਤ ਲੋੜ ਹੈ। ਪਾਣੀ
ਤੁਸੀਂ ਕਹਿੰਦੇ ਹੋ ਸਰਕਾਰਾਂ ਤੇ ਕਾਂਗਰਸ ਦੀਆਂ ਵੀ ਬਣਦੀਆਂ ਰਹੀਆਂ, ਅਕਾਲੀਆਂ ਦੀਆਂ ਵੀ ਬਣਦੀਆਂ ਰਹੀਆਂ, ਕਿਹਾ ਉਹਨਾਂ ਨੂੰ?
ਬਥੇਰਾ ਕਿਹਾ ਜੀ, ਕੋਈ ਸੁਣਾਈ ਨਹੀਂ ਕਰਦੇ।
ਸੋ ਸੁਣਾਈ ਨਹੀਂ ਹੈ ਜੀ, ਕੋਈ ਸੁਣਾਈ ਨਹੀਂ ਹੈਗੀ। ਪਾਣੀ ਵੀ ਸਾਡਾ ਦੇਖੋ ਤੁਸੀਂ ਪੀ ਕੇ ਥੱਲੇ ਕਿੰਨੀ ਮਤਲਬ ਮਿੱਟੀ ਹੁੰਦੀ, ਮਿਕਸ ਆਉਂਗੀ, ਬਿਮਾਰੀਆਂ ਦਾ ਕਾਰਨ ਹੈ ਉਹ।
ਕੋਈ ਆਰਓ ਸਿਸਟਮ ਦੀ ਗੱਲ ਚੱਲਦੀ, ਆਰਓ ਨਹੀਂ ਲਾਇਆ ਇੱਥੇ?
ਨਹੀਂ ਜੀ, ਆਰਓ ਨਹੀਂ ਉਰੇ ਲੱਗਿਆ। ਹਾਂਜੀ, ਉਰੇ ਬਹੁਤ ਸਮੱਸਿਆ, ਸਭ ਕਾਸੀ ਦੀਆਂ ਸਮੱਸਿਆ ਉਰੇ।
ਲੀਡਰਾਂ ਨੂੰ ਕਿਹਾ ਕਦੇ ਕਾਂਗਰਸੀਆਂ ਅਕਾਲੀਆਂ ਨੂੰ?
ਕਿਹਾ ਤਾਂ ਹੈਗਾ ਵਾ, ਬੋਲ ਬਾਲ ਕੇ ਚੱਲ ਜਾਂਦੇ, ਹੁਣ ਉਹ ਕਿਹੜਾ ਸੁਣਦੇ ਐ ਸਾਡੀ ਗੱਲ ਤਾਂ ਕਿਸੇ ਨੇ ਸੁਣਦੇ ਨਹੀਂ।
ਤੁਹਾਨੂੰ ਕੀ ਲੱਗਦਾ ਹੈਗਾ ਕਿ ਕਿਉਂ ਇਲਾਕੇ ਦੇ ਲੀਡਰ ਹੋਣਗੇ ਇੱਥੇ, ਕਿਉਂ ਉਹਨਾਂ ਨੇ ਸੀਰੀਅਸ ਨਹੀਂ ਲਿਆ ਇਸ ਸਮੱਸਿਆ ਨੂੰ?
ਇਹਨਾਂ ਨੇ ਕਿਉਂਕਿ ਪੁੱਛ ਗਿਣ ਨਹੀਂ ਹੈ ਕਿਸੇ ਚੀਜ਼ ਦੀ। ਸਾਡੀ ਸਮੱਸਿਆ ਇਹੀ ਹੈ ਕਿ ਪਾਣੀ ਦੀ ਬਹੁਤ ਜ਼ਿਆਦਾ ਕਿੱਲਤ ਹੈ, ਕਿਉਂਕਿ ਜ਼ਮੀਨ ਨੂੰ ਪਾਣੀ ਨਹੀਂ ਹੈ, ਜੋ ਬਾਰਿਸ਼ ਦਾ ਪਾਣੀ ਹੈ ਉਸੀ ਨਾਲ ਹੀ ਫਸਲ ਹੁੰਦੀ ਹੈ। ਬਾਕੀ ਕੋਈ।
ਤੁਹਾਨੂੰ ਕੀ ਲੱਗਦਾ ਹੈਗਾ ਲੀਡਰ ਕਿਉਂ ਨਹੀਂ ਇਹ ਸਮੱਸਿਆ ਨੂੰ ਸੀਰੀਅਸਲੀ ਲੈਂਦੇ? ਕਿਉਂਕਿ ਉਹਨਾਂ ਨੇ ਤਾਂ ਵੋਟਾਂ ਲੈਣੀਆਂ ਹੁੰਦੀਆਂ ਨੇ।
ਸਰ, ਵੋਟਾਂ ਤਾਂ ਲੈ ਕੇ ਚੱਲ ਜਾਂਦੇ, ਲਾਰੇ ਲਾ ਕੇ ਚੱਲ ਜਾਂਦੇ ਚੰਗਰ ਇਲਾਕੇ ਨੂੰ ਜੀ। ਪਾਣੀ ਦੀ ਬਹੁਤ ਕਿੱਲਤ ਹੈ ਇੱਥੇ, ਪੀਣ ਵਾਲੇ ਪਾਣੀ ਵੀ ਪੀਣ ਯੋਗ ਨਹੀਂ ਹੈ ਇੱਥੇ ਤਾਂ ਜੀ। ਤੇ ਹੋਰ ਪਾਣੀ ਮੀਂਹ ਦਾ ਪਾਣੀ ਨਾਲ ਹੀ ਫਸਲਾਂ ਹੁੰਦੀਆਂ ਏ, ਹੋਰ ਤਾਂ ਬਾਕੀ ਗਰਮੀਆਂ ਨੂੰ ਤਾਂ ਪਾਣੀ ਖੱਡਾਂ ਦਾ ਪਾਣ ਲਈ ਮਜਬੂਰ ਹੁੰਦੇ ਅਸੀਂ।
ਕਿਉਂ ਨਹੀਂ ਪਾਣੀ ਦੀ ਸਮੱਸਿਆ? ਤੁਸੀਂ ਬਾਰ-ਬਾਰ ਸਾਰੇ ਪਾਣੀ ਦੀ ਗੱਲ ਕਰ ਰਹੇ ਹੋ, ਲੀਡਰਾਂ ਨੇ ਤਾਂ ਵੋਟਾਂ ਲੈਣੀਆਂ ਹੁੰਦੀਆਂ ਨੇ ਨਾ, ਫਿਰ ਵੀ ਕਿਉਂ ਇੰਨੇ ਕਿੰਨੇ ਸਾਲ ਹੋ ਗਏ ਕਿੰਨੇ ਸਾਲ ਹੋ ਗਏ ਸਮੱਸਿਆ ਨੂੰ?
ਇਹ ਸਮੱਸਿਆ ਜੀ ਤਕਰੀਬਨ 15-20 ਸਾਲ ਤੋਂ ਇਹੀ ਚੱਲ ਗਈ ਵੀ ਪਾਣੀ ਦੇਵਾਂਗੇ, ਪਾਣੀ ਦੇਵਾਂਗੇ। ਹੁਣ ਪਿੱਛੇ ਭਾਜਪਾ ਅਕਾਲੀ ਸਰਕਾਰ ਥੀ ਪੰਜਾਬ ਦੇ ਵਿੱਚ, ਜਿਹੜੇ ਬੋਰ ਕੀਤੇ ਵੀ ਹੈ 13-13 ਲੱਖ ਰੁਪਈਆ ਉਹਨਾਂ ਬੋਰਾਂ ਨੂੰ ਉਹਨਾਂ ਨੇ ਦੱਸਿਆ ਵੀ 13-13 ਲੱਖ ਚ ਹੋਏ। ਸਾਡਾ ਲੋਕਲ ਬੋਰ ਜਿਹੜਾ ਹੈਗਾ 2.5-3 ਲੱਖ ਰੁਪਏ ਨਾਲ ਪਾਣੀ ਅਣਟੁੱਟ ਹੈ, ਪਰ ਉਹਨਾਂ ਉਹ ਖੁੰਡੇ ਖੜੇ ਆ ਸਾਡੇ ਅੱਜ ਵੀ, ਕਨੈਕਸ਼ਨ ਕੋਈ ਨਹੀਂ ਉਹਨਾਂ ਨੂੰ ਦਿੱਤਾ। 13-13 ਲੱਖ ਰੁਪਈਆ ਘਾਊ ਘੱਪ ਕਰਕੇ ਪਾਸੇ ਗਏ ਉਹਨਾਂ ਬੋਰਾਂ।
ਇਲਾਕੇ ਦੇ ਲੋਕਲ ਕਾਂਗਰਸੀ ਲੀਡਰ ਵੀ ਨੇ ਸਾਡੇ ਨਾਲ। ਅਕਾਲੀ ਦਲ ਦੇ ਉੱਤੇ ਤਾਂ ਹਮੇਸ਼ਾ ਐਲੀਗੇਸ਼ਨ ਲੱਗਦਾਗਾ ਕਿ ਉਹਨਾਂ ਦੀ ਸਰਕਾਰਾਂ ਨਹੀਂ ਕੀਤਾ। ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਵੀ ਤਾਂ ਰਹੀ ਹੈ, ਉਹਨਾਂ ਨੇ ਕਿਉਂ ਨਹੀਂ ਕੀਤਾਗਾ?
ਜਦੋਂ ਵੀ ਇਸ ਇਲਾਕੇ ਦੀ ਜੇ ਪਹਿਲਾਂ ਸਭ ਤੋਂ ਪਹਿਲਾਂ ਜੇ ਬਾਂਹ ਫੜੀ ਹੈ ਤਾਂ ਉਹ ਗਿਆਨੀ ਜੈਲ ਸਿੰਘ ਨੇ ਫੜੀ ਹੈ। ਗਿਆਨੀ ਜੈਲ ਸਿੰਘ ਨੇ ਇਹਨਾਂ ਪਿੰਡਾਂ ਦੇ ਵਿੱਚ ਘਰ ਘਰ ਜਾ ਕੇ ਹਰ ਹਲਕੇ ਦੇ ਵਿੱਚ ਸਕੂਲ ਬਣਵਾਏ, ਉਹਨਾਂ ਨੇ ਬਿਜਲੀ ਦੇ ਕਨੈਕਸ਼ਨ ਦਿੱਤੇ, ਉਹਨਾਂ ਨੇ ਹੀ ਜਿਹੜਾ ਵੀ ਡਿਵੈਲਪਮੈਂਟ ਦਾ ਸੜਕਾਂ ਦਾ ਕੰਮ ਕੀਤਾ ਉਹ ਸਾਰਾ ਗਿਆਨੀ ਜੈਲ ਸਿੰਘ ਨੇ ਕੀਤਾ। ਲੇਕਿਨ ਉਹ ਤੋਂ ਬਾਅਦ ਜਿਹੜੀਆਂ ਸਰਕਾਰਾਂ ਟੁੱਟ ਕੇ ਆਉਂਦੀਆਂ ਨੇ ਕਿਸੇ
ਮਤਲਬ ਕੈਪਟਨ ਦੀ ਸਰਕਾਰ ਨੇ ਵੀ ਨਹੀਂ ਕੀਤਾ ਕੰਮ?
ਨਹੀਂ, ਉਸ ਟਾਈਮ ਵੀ ਨਹੀਂ ਹੋ ਸਕਿਆ, ਲੇਕਿਨ ਲਾਰੇ ਲੱਪੇ ਜ਼ਰੂਰ ਹਰੇਕ ਸਰਕਾਰ ਨੇ ਲਾਏ ਆ। ਆਹ ਜਿਹੜਾ ਇਲਾਕਾ ਤੁਸੀਂ ਦੇਖਦੇ ਹੋ ਸਾਹਮਣੇ ਸੁੱਕਾ ਪਿਆ ਹੈ, ਇਹ ਜ਼ਮੀਨ ਜਿਹੜੀ ਹੈ ਲੋਕ ਵਾਹ ਵੀ ਲੈਂਦੇ, ਲੇਕਿਨ ਵਿਚਾਰੇ ਬੀਜ ਵੀ ਪਾ ਲੈਂਦੇ ਤਾਂ ਬੀਜ ਵੀ ਨਹੀਂ ਵਾਪਸ ਮੁੜਦਾ। ਬਾਰਿਸ਼ ਪੈ ਜਾਏ ਤਾਂ ਕਿਤੇ ਫਸਲ ਹੋ ਜਾਣੀ ਹੈ। ਆਹ ਜਿਹੜਾ ਚੰਗਰ ਦਾ ਇਲਾਕਾ ਹੈ ਇਹ ਬਹੁਤ ਬੈਕਵਰਡ ਇਲਾਕਾ ਹੈ, ਜਿੱਥੇ ਕੋਈ ਵੀ ਸੁਵਿਧਾ ਜਿਹੜੀ ਹੈ ਪਹੁੰਚਦੀ ਨਹੀਂ ਹੈ। ਲੇਕਿਨ ਇਹਦੇ ਨਾਲ ਨਾਲ ਸਾਡੇ ਨਾਲ ਬੇਲੇ ਦਾ ਇਲਾਕਾ ਵੀ ਹੈ, ਜਿੱਥੇ ਪਾਣੀ ਡੁੱਬਣ ਨੂੰ ਬਹੁਤ ਹੈ। ਉੱਥੇ ਜ਼ਮੀਨਾਂ ਲੋਕਾਂ ਦੀਆਂ ਹੜ੍ਹ ਜਾਂਦੀਆਂ, ਜੇ ਕੋਈ ਫਸਲ ਹੁੰਦੀ ਹੈ ਤਾਂ ਉਹ ਹੜ੍ਹਾ ਕੇ ਲੈ ਜਾਂਦੀ ਹੈ। ਆਹ ਜਿਹੜੇ ਮੇਰੇ ਨਾਲ ਸਾਥੀ ਖੜਾ, ਇਹਨੇ ਤੁਹਾਡੀ ਗੱਲ ਕੀਤੀ ਹੈ ਕਿ ਜਿਹੜੇ ਡੰਗਰ ਪਸ਼ੂ ਹੈ, ਅਵਾਰਾ ਡੰਗਰ ਪਸ਼ੂ ਹੈ ਜਿਹੜੇ, ਪਹਿਲਾਂ ਤਾਂ ਇੱਥੇ ਮਾਰ ਪਾਣੀ ਦੀ ਹੈ ਕਿ ਪਾਣੀ ਨਹੀਂ ਹੁੰਦਾ, ਫਸਲ ਹੁੰਦੀ ਨਹੀਂ। ਜੇਕਰ ਮਾੜੀ ਮੋਟੀ ਥੋੜੀ ਬਹੁਤ ਕਿਤੇ
ਜੇ ਨਵੀਂ ਸਰਕਾਰ ਕੋਈ ਬਣਦੀ ਹੈ, ਤੁਸੀਂ ਉਹਨੂੰ ਕੀ ਕਹਿਣਾ ਚਾਹੁੰਦੇ ਹੋ?
ਉਹਨੂੰ ਅਸੀਂ ਸਾਡੀ ਪਹਿਲ ਦੇ ਆਧਾਰ ਤੇ ਸਾਨੂੰ ਖੇਤਾਂ ਨੂੰ ਪਾਣੀ ਵੀ ਤੇ ਪੀਣ ਨੂੰ ਪਾਣੀ ਮੇਨ ਗੱਲ ਹੈ।
ਜਿਹੜੀ ਵੀ ਸਰਕਾਰ ਬਣਦੀ ਹੈ, ਕਿਸੇ ਵੀ ਪਾਰਟੀ ਦੀ।
ਦੂਜੇ ਜਿਹੜਾ ਆਵਾਰਾ ਪਸ਼ੂ ਘੁੰਮ ਰਹੇ ਉਹ ਬੰਦ ਹੋਣੇ ਚਾਹੀਦੇ, ਉਹਨਾਂ ਨੇ ਸਾਡਾ ਬੁਰਾ ਹਾਲ ਕਰਿਆ ਪਿਆ।
ਨਵੀਂ ਸਰਕਾਰ ਜੇ ਬਣਦੀ ਹੈ, ਉਹਨੂੰ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਇਸ ਇਲਾਕੇ ਦੇ ਲੋਕ?
ਅਸੀਂ ਇਹੀ ਕਹਿਣਾ ਚਾਹੁੰਦੇ ਆ ਕਿ ਸਾਡਾ ਜੇ ਦਿੱਕਤਾਂ ਇਹਦੀਆਂ ਕੋਈ ਮਤਲਬ ਕਰੋ। ਬਾਕੀ ਆਵਾਜਾਈ ਦੀ ਵੀ ਇੱਥੇ ਬੜੀ ਤੰਗੀ ਆ ਜੀ, ਜਾਂ ਕੋਈ ਲੇਡੀਜ਼ ਕੋਈ ਜਾਣਾ ਹੁੰਦਾ ਕਿਤੇ ਵੀ, ਫਿਰ ਵੀ ਕੋਈ ਬੱਸ ਦਾ ਕੋਈ ਸਾਧਨ ਨਹੀਂ ਹੈ। ਬੱਸ ਇੱਧਰ ਤੋਂ ਲੈ ਕੇ ਬਲੋਲੀ ਤੱਕ, ਉੱਪਰ ਪਹਾੜ ਪਰ ਤੱਕ, ਬਾਕੀ ਇਹ ਦੋ ਤਿੰਨ ਪਿੰਡ ਹੈ, ਇਹਨਾਂ ਨੂੰ ਕੋਈ ਆਵਾਜਾਈ ਦੀ ਬਹੁਤ ਦਿੱਕਤ।
ਤਾਂ ਤੁਸੀਂ ਦੇਖਿਆ ਚੰਗਰ ਇਲਾਕੇ ਦੇ ਕਾਫੀ ਪਿੰਡ ਨੇ, ਇਹ ਕੋਈ ਥੋੜੇ ਪਿੰਡ ਨਹੀਂ, ਬਹੁਤ ਸਾਰੇ ਪਿੰਡ ਨੇ ਚੰਗਰ ਇਲਾਕੇ ਦੇ। ਇਹਨਾਂ ਇਲਾਕਿਆਂ ਦੀਆਂ ਸਮੱਸਿਆਵਾਂ ਜਿਉਂ ਦੀਆਂ ਤਿਉਂ ਨੇ। ਸਰਕਾਰਾਂ ਆਈਆਂ ਗਈਆਂ, ਜਦੋਂ ਸਵਾਲ ਹੁੰਦਾ ਜਿਹੜਾ ਵੀ ਬੰਦਾ ਸੱਤਾ 'ਚ ਹੁੰਦਾ, ਚਾਹੇ ਕਾਂਗਰਸ ਸੱਤਾ 'ਚ ਹੈ, ਚਾਹੇ ਅਕਾਲੀ ਦਲ ਸੱਤਾ 'ਚ ਹੈ, ਕੱਲ੍ਹ ਨੂੰ ਆਮ ਆਦਮੀ ਸੱਤਾ 'ਚ ਹੋ ਸਕਦੀ ਹੈ ਜਾਂ ਕੋਈ ਹੋਰ ਸੱਤਾ 'ਚ ਹੋ ਸਕਦਾ ਹੈ। ਸੱਤਾ ਨੂੰ ਜਦੋਂ ਵੀ ਸਵਾਲ ਹੁੰਦਾ, ਲੋਕ ਸਵਾਲ ਕਰਦੇ ਆ ਜਾਂ ਪੱਤਰਕਾਰੀ ਦੇ ਜ਼ਰੀਏ ਸਵਾਲ ਹੁੰਦੇ ਆ, ਤਾਂ ਉਹਨਾਂ ਨੂੰ ਲੱਗਦਾ ਕਿ ਸਾਡੇ ਖਿਲਾਫ ਬਹੁਤ ਵੱਡੀ ਸਾਜ਼ਿਸ਼ ਹੋ ਗਈ ਹੈ। ਜੇ ਲੋਕਾਂ ਦੀਆਂ ਸਮੱਸਿਆਵਾਂ ਹੱਲ ਹੋ ਜਾਣ ਤਾਂ ਸ਼ਾਇਦ ਇਹ ਲੋਕ ਸਵਾਲ ਨਾ ਕਰਨ, ਨਾ ਹੀ ਪੱਤਰਕਾਰੀ 'ਚੋਂ ਸਵਾਲ ਉੱਠਣ, ਕਿਉਂਕਿ ਦਹਾਕਿਆਂ ਤੋਂ ਲੋਕਾਂ ਦੀਆਂ ਸਮੱਸਿਆਵਾਂ ਹੱਲ ਨਹੀਂ ਹੋਈਆਂ। ਇਸ ਕਰਕੇ ਦਹਾਕਿਆਂ ਬਾਅਦ ਇਸ ਦੇਸ਼ ਨੂੰ ਆਜ਼ਾਦ ਹੋਇਆਂ ਬਹੁਤ ਟਾਈਮ ਹੋ ਗਿਆ। ਦੇਸ਼ ਦੀ ਆਜ਼ਾਦੀ ਤੋਂ ਬਾਅਦ ਅਜੇ ਵੀ ਇਹ ਬੁਨਿਆਦੀ ਸਵਾਲ ਨੇ। ਪਾਣੀ ਦਾ ਸਵਾਲ ਬੁਨਿਆਦੀ ਸਵਾਲ ਆ ਤੇ ਬੁਨਿਆਦੀ ਸਵਾਲ ਵੀ ਅਜੇ ਤੱਕ ਹੱਲ ਨਹੀਂ ਹੋਏ। ਜਿਹੜੀਆਂ ਫਸਲਾਂ ਤੁਸੀਂ ਇੱਥੇ ਹਰੀਆਂ ਦੇਖ ਰਹੇ ਹੋ, ਉਹ ਵੀ ਮੀਂਹ ਦੇ ਪਾਣੀ ਨਾਲ ਹੁੰਦੀਆਂ ਨੇ, ਨਹੀਂ ਬਹੁਤ ਸਾਰੇ ਇਲਾਕੇ ਸੁੱਕੇ ਪਏ ਨੇ।